ਸਰਕਾਰ ਦਾ ਪੀਲਾ ਪੰਜਾ ਜਿਹੜਾ।
ਜੇ ਕੋਸ਼ਿਸ਼ ਹੁੰਦੀ ਆ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨਾ ਕੁ ਹੋ ਸਕਦਾ।
ਕੋਈ ਨਹੀਂ, ਅਸੀਂ ਸਟੇ ਵਾਲੇ ਘਰ ਤਾਂ ਚੱਕੇ ਨਹੀਂ ਜੀ।
ਕੋਈ ਨਹੀਂ।
ਕਿੱਥੇ ਲੈ ਕੇ ਬੈਠੀ ਰੰਡੀ ਤੀਵੀਂ ਅੱਜ।
ਛੋਟਾ ਮੋਟਾ ਦੇਖ ਕੇ ਇਹਨਾਂ ਦਾ ਜਿਹੜਾ ਬਣਿਆ ਹੋਇਆ ਕਿਰਪਾ, ਆਪਾਂ ਬੇਨਤੀ ਓ ਕਰਦੇ ਹਾਂ ਤੁਹਾਡੇ ਮੂਹਰੇ, ਹੋਰ ਨਹੀਂ ਕੁਛ ਮੈਂ ਜ਼ਿਲ੍ਹਾ ਪ੍ਰਧਾਨ ਵੀ ਜਿੰਨੀ ਕੁ ਬੇਨਤੀ ਹੋ ਕੇ ਘੱਟ ਤੋਂ ਘੱਟ ਜਿੰਨਾ ਇਹਨਾਂ ਦਾ ਸਰਦਾ ਇਹਨਾਂ ਨੂੰ ਮੌਕਾ ਦੇ ਦਿਓ। ਜੇ ਨਾ ਮੌਕਾ ਜਾਣੀ ਕਿ ਕੋਈ ਇਹਨਾਂ ਨੇ ਸਾਂਭਿਆ, ਫਿਰ ਅਸੀਂ ਵੀ ਮੂਹਰੇ ਖੜੇ ਹਾਂ, ਅਸੀਂ ਇਹਨਾਂ ਦਾ ਕੋਸ਼ਿਸ਼ ਕਰੋ ਜਿੰਨਾ ਜਿੰਨਾ ਇਹਨਾਂ ਦੀ ਹੋ ਸਕਦੀ ਹੈ ਐਕਟੀ ਬੇਨਤੀ ਮੰਨ ਲਓ ਇਹਨਾਂ ਦੀ। ਬਾਕੀ
ਸਾਰਾ ਕੁਝ ਪਹਿਲਾਂ ਦੱਸਿਆ ਪੁੱਛਿਆ ਹੋਇਆ ਯਾਰ, ਠੀਕ ਹੈ ਨਾ?
ਮਾਹੌਲ
ਹੁਣ ਫਾਈਨਲ ਵਾਲੇ ਦਿਨ ਤੁਸੀਂ ਆ ਕੇ ਇਹ ਗੱਲਾਂ ਕਰੋਗੇ, ਇਹਨਾਂ ਦੀ ਕੋਈ ਵੈਲਿਊ ਨਹੀਂ
ਨਹੀਂ ਅਸੀਂ ਨਹੀਂ ਕਹਿੰਦੇ ਉਹ ਫਾਈਨਲ ਹੋਣੀ ਆ, ਹੋ ਜਾਵੇ, ਉਹ ਤਾਂ ਕੋਈ ਚੱਕਰ ਨਹੀਂ।
ਦੇਖੋ ਜੀ, ਮੁਟਿਆਰਾਂ ਕੁੜੀਆਂ ਮੈਂ ਕਿੱਥੇ ਲੈ ਕੇ
ਤੁਹਾਡੇ ਕੰਮ 'ਚ ਇੰਟਰਫੇਅਰ ਕੋਈ ਨਹੀਂ ਕਰਦੇ, ਉਹ ਕੋਈ ਨਾ ਜਿਹੜਾ ਕੰਮ ਤਾਂ ਜਿਹੜਾ ਹੋਣਾ।
ਛੋਟੇ ਛੋਟੇ ਬੱਚੇ ਨੇ।
ਕੱਟਿਆ ਜੀ ਹੁਣ
ਇਹ ਗੁੜੀਆ ਦਾ ਕੋਈ ਮੁੰਡਾ ਕਿਆ ਤੇਰਾ ਪਰੇ?
ਆਹ ਗੁੱਡੀ ਦਾ ਜੀ ਦੇਖੋ ਕੋਈ ਨਹੀਂ ਹੈਗਾ ਜੀ ਵਿਚਾਰੀ ਦਾ ਵਾਲੀ ਵਾਰਸ ਦੇ ਮਾਤਾ ਪਿਤਾ ਵੀ ਮਰੇ ਹੋਏ ਨੇ।
ਇਹਦਾ ਤਾਂ ਜਮਾ ਹੀ
ਇਹ ਜਮੀ ਬੇਘਰ ਹੈ।
ਇਹਦਾ ਜਮਾ ਹੀ
ਆਪਣਾ ਕੰਮ ਸਾਨੂੰ ਕਰਨ ਤੋਂ ਤੁਸੀਂ ਤੁਹਾਡੇ ਕੋਲ ਬਹੁਤ Time ਸੀਗਾ, ਤੁਸੀਂ
ਕੋਈ ਨਾ, ਜਿਆਦੇ ਤਾਂ ਇਹਦੀ ਹੈ ਜੀ, ਬਾਕੀ ਪਤਾ ਕੀ ਹੈ, ਮਜਬੂਰ ਹੈ ਇਹਦੇ ਬੱਚੇ ਨੇ ਅੱਗੇ।
ਮਿਹਨਤ ਹੈ ਜੀ ਸਾਡੀ ਤਾਂ, ਮਿਹਨਤ ਕੋਈ ਅਸੀਂ ਧੱਕਾ ਨਹੀਂ ਕਰਦੇ ਜੀ, ਮਿਹਨਤ ਹੈ।
ਜਮੀ ਕੱਚੇ
ਸਾਡਾ ਕੋਈ ਅੱਗਾ ਨਹੀਂ।
ਦੇਖੋ ਜੀ, ਸਾਡਾ ਚੰਡੀਗੜ੍ਹ ਤੋਂ ਆ ਲਿਆਂਦਾ ਹੋਇਆ ਜੀ, ਸਾਡੇ ਕਾਗਜ਼ ਤਰੀਕ ਆ ਜੀ ਸਾਡੀ।
ਹੈਗਾ ਜੀ ਦੁਨੀਆਦਾਰ ਤੋਂ ਸਾਡਾ ਕੁਝ ਨਹੀਂ।
ਗਾਂ ਨੂੰ ਜੀ ਅਸੀਂ ਆਪਣੀ ਸਹੁੰ ਖਾਂਦੇ ਹਾਂ, ਜੇ ਕੋਈ ਸਾਡੇ ਚਿਹਰੇ ਦਾ ਨਾ ਹੁਣ ਵੀ 2 ਸਾਲ ਅਸੀਂ ਕੁਝ ਕਰ ਦੇਵਾਂਗੇ, ਮਿਹਨਤ ਦਿਹਾੜੀ ਕਰਦੇ ਆ ਜੀ 2 ਸਾਲ ਤੋਂ।
ਜੀ ਮਿਹਨਤ ਦਿਹਾੜੀ ਕਰ
ਬਾਕੀ ਪ੍ਰਸ਼ਾਸਨ ਦਾ ਵੀ ਪੂਰਾ ਸਾਨੂੰ
ਦੇਖੋ ਜੀ, ਸਾਨੂੰ ਚੰਡੀਗੜ੍ਹ ਦਾ ਆਰਡਰ ਆ ਜੀ, ਸਾਨੂੰ ਤਰੀਕ ਸਾਡੀ ਹੈਗੀ ਆ।
2 ਸਾਲ ਵਾਂਗੂ
ਦੇਖੋ ਜੀ, 8 ਤਰੀਕ ਆ ਜੀ।
ਬੱਚੇ ਪੜ੍ਹ ਰਹੇ ਨੇ ਜੀ, ਕੋਈ
ਬੀਬੀ, ਮੈਂ ਤੁਹਾਨੂੰ ਕਲੀਅਰ ਮੈਂ ਤੁਹਾਨੂੰ ਕਲੀਅਰ ਕਰ ਦਿਆਂ, ਇਹ ਜਿਹੜੀ ਤੁਸੀਂ ਸਟੇ ਲਈ ਫਿਰਦੇ ਹੋ, ਇਹ ਕਬਜ਼ੇ ਦੀ ਆ, ਅਸੀਂ ਕਬਜ਼ਾ ਨਹੀਂ ਕਰ ਰਹੇ ਤੁਹਾਡੀ ਤੋਂ।
ਗੱਲ ਸੁਣ ਲਓ, ਗੱਲ ਸੁਣ ਲਓ, ਗੱਲ।
ਤੁਹਾਡਾ ਪੰਚਾਇਤ ਨਾਲ ਰੌਲਾ ਹੈ, ਪੰਚਾਇਤ ਨਾਲ ਕੇਸ ਚੱਲਦਾ ਹੈ, ਪੰਚਾਇਤ ਤੋਂ ਤੁਸੀਂ ਕਬਜ਼ੇ ਦਾ ਸਟੇ ਲਿਆ ਹੋਇਆ।
ਓਕੇ।
ਠੀਕ ਹੈ ਜੀ।
ਹਾਂਜੀ, ਹੁਣ ਫਿਰ ਕੀ ਰੌਲਾ ਜੀ?
ਇਹ ਇਹਨਾਂ ਦਾ ਰੌਲਾ ਜਿਹੜਾ ਹੈਗਾ ਉਹ ਇਹ ਹੈ ਜੀ।
ਦੇਖੋ ਜੀ, ਗਾਹਾਂ ਨੂੰ ਸਾਨੂੰ ਇੱਕ ਤੇ ਸਾਨੂੰ ਮਾਫੀ ਦੇ ਦਿਓ।
ਇਹਦੇ ਬਾਰੇ ਇਹ ਗੱਲ ਇਹ ਕੰਪੀਟੈਂਟ ਅਥਾਰਟੀ ਖੜੇ ਨੇ, ਇਹ ਦੱਸਣਗੇ।
ਅਸੀਂ ਜੀ ਕੁਛ ਨਹੀਂ ਕਰਦੇ ਨਾ ਹੁਣ
ਜੋ ਸਾਡਾ ਗਲਤੀ ਹੋਵੇ ਜੀ, ਸਾਡੀ ਮਾਫ ਕਰ ਦਿਓ ਜੀ, ਗਾਹਾਂ ਨੂੰ ਸਾਡੀ ਕੋਈ ਗਲਤੀ ਨਹੀਂ ਹੋਊਗੀ।
ਇਹ ਤਾਂ ਮੈਮ ਇਹਨਾਂ ਦਾ ਪੰਚਾਇਤ ਨਾਲ ਚੱਲਦਾ ਜੀ, ਇਹਨਾਂ ਨੇ ਸਟੇ ਲਈ ਹੋਈ ਹੈ ਜੀ। ਉਸ ਤੋਂ ਬਾਅਦ ਦਾ ਕੀ ਆਰਡਰ ਹੈ ਕੁਝ ਨਹੀਂ ਪਤਾ, 22 2022 ਤੱਕ ਦਾ ਆਰਡਰ
ਇਹਨਾਂ ਨੂੰ ਡੀਡੀਪੀਓ ਦੀ ਅਦਾਲਤ ਚੋਂ ਜਦੋਂ ਕੇਸ ਕਲੀਅਰ ਹੋਇਆ ਕਬਜ਼ਾ ਪ੍ਰਾਪਤ ਦਾ, ਇੱਕ ਮਹੀਨੇ ਦਾ ਇਹਨਾਂ ਨੂੰ ਟਾਈਮ ਮਿਲਿਆ, ਉਦੋਂ ਤਾਂ ਇਹਨਾਂ ਨੇ ਕੋਈ
ਬਸ ਫਿਰ ਕਰ ਦਿਓ ਜੀ ਕਲੀਅਰ।
ਕੀ ਕਹਿੰਦੇ?
ਸਟੇ ਕਹਿ ਰਹੇ ਆ, ਕਹਿੰਦੇ ਸਟੇ ਆ, ਮੈਂ ਕਹਿੰਦਾ ਕੋਈ ਕੋਈ ਨਾ ਜੀ, ਸਾਨੂੰ
ਉਹ ਕੋਈ ਸਟੇ ਨਹੀਂ ਹੈਗਾ ਜੀ ਹੁਣ ਪਾਸ। ਕੋਈ ਨਾ, ਤੁਸੀਂ ਕੋਰਟ ਦੇ ਵਿੱਚ ਕਰ ਲਿਓ ਜੀ, ਜੋ ਵੀ ਹੋਊਗਾ।
ਤੁਹਾਡੇ ਮੂਹਰੇ ਅਸੀਂ ਹੱਥ ਬੰਨ੍ਹਦੇ ਹਾਂ।
ਕੋਈ ਨਾ ਮਾਤਾ, ਕੋਈ ਨਾ, ਮਾਫੀ ਹੋ ਮਾਫੀ ਆ।
ਦੇਖੋ ਜੀ, ਅਸੀਂ ਪਹਿਲਾਂ ਬੱਚੇ ਪਾਲੇ ਹੁਣ
ਆਪਣਾ ਕੁੜੀਆਂ ਬੁਲਾ
ਇੱਕ ਮਿੰਟ ਖੜ ਜਾਓ, ਖੜ ਜਾਓ।
ਲੇਡੀ ਸਾਹਿਬ ਬੁਲਾਓ ਯਾਰ, ਕਿੱਥੇ ਨੇ?
ਕੋਈ ਨਹੀਂ, ਕੋਈ ਨਹੀਂ, ਪਿੱਛੇ ਕਰ ਲਓ, ਕੋਈ ਟੈਨਸ਼ਨ ਨਹੀਂ, ਮਰ ਜਾਓ ਪਿੱਛੇ। ਕੋਈ ਨਹੀਂ ਬਿੱਲੇ, ਕਰਦੇ ਆ, ਕਰਦੇ ਆ ਭਾਈ, ਹੁਣ ਪਿੱਛੇ ਮਰ ਜਾਓ ਜਾਂ ਜਿੰਨਾ ਹੋ ਸਕਦਾ
ਹਾਂ, ਕੋਈ ਨਾ।
ਹੋ ਜਾਓ ਮਰ ਜਾ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਦੇਖੋ ਜੀ, ਅਸੀਂ ਧੱਕਾ ਨਾ ਕਰੋ ਜੀ, ਧੱਕਾ ਨਾ ਕਰੋ।
ਪਿੱਛੇ ਕਰੋ।
ਮੇਰੇ ਤਾਂ ਭੈਣ ਭਾਈ ਵੀ
ਪਿੱਛੇ ਪਿੱਛੇ ਹੋ ਜਾਓ।
ਪਾਣੀ ਲਿਆ ਦੇ ਜਾ ਪਹਿਲਾਂ ਜਾ ਕੇ।
ਪਾਣੀ ਲਿਆ ਦੇ ਜਾ ਕੇ।
ਤਾਰਾਂ ਤੋਂ ਬਚਾ ਕੇ ਰੱਖੀ।
ਪਿੱਛੇ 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 ਇਹਨਾਂ ਨੂੰ ਪਿੱਛੇ ਰੱਖੋ ਬਸ।
ਸਕੂਲ ਲੱਗੇ ਹੋਏ ਨੇ। ਮੁੰਡਾ ਮੇਰਾ ਆਟੋ ਚਲਾਉਂਦਾ, ਬੱਚੇ ਸਾਡੇ ਬਾਹਰ ਗਏ ਹੋਏ ਨੇ ਜੀ। ਅਸੀਂ ਇਹ ਕੰਮ ਕੋਈ ਨਹੀਂ ਕਰਦੇ ਹੈਗੇ ਜੀ। ਅਸੀਂ ਬੱਚੇ ਸਾਨੂੰ ਭੇਜਦੇ ਨੇ ਖਾਣ ਨੂੰ, ਅਸੀਂ ਖਾਂਦੇ ਹਾਂ, ਅਸੀਂ ਕੁਛ ਨਹੀਂ ਕਰਦੇ ਜੀ। ਸਾਡੇ 3 ਸਾਲ ਹੋ ਗਏ ਮਿਹਨਤ ਦਿਹਾੜੀ ਕਰਦੇ, 3 ਸਾਲ ਹੋ ਗਏ ਸਾਡੇ ਤਾਂ ਕੋਈ ਥਾਣੇ ਦੇ ਵਿੱਚ। ਹਾਂਜੀ, ਮੇਰਾ ਘਰ ਢਾਹਿਆ ਜਾ ਰਿਹਾ ਜੀ। ਮੈਂ ਗਰੀਬਣੀ ਆ, ਮੈਂ ਰੰਡੀ ਤੀਵੀਂ ਆ ਜੀ। ਪ੍ਰੋਬਲਮ ਆ ਜੀ, ਮੈਂ ਬਹੁਤ ਪਰੇਸ਼ਾਨ
ਹਾਂ ਜੀ, ਆਹ ਢਾਤਾ ਦੀ ਮਾਈ ਕੁਛ ਨਹੀਂ ਕਰਦੀ, ਮੇਰੇ ਬੱਚੇ ਤੇ ਤਾਂ ਅਸੀਂ ਬੈਠੇ ਤੇ ਬੁੜੀਆਂ ਨੇ ਭੇਡਾਂ ਬੱਕਰੀਆਂ ਤੇ ਸਾਡੀਆਂ ਦੀਆਂ ਭੇਡਾਂ ਬੱਕਰੀਆਂ ਵੇਚ ਦੇਣਾ, ਭੇਡਾਂ ਬੱਕਰੀਆਂ। ਅਸੀਂ ਤਾਂ ਆਪਣੇ ਘਰਾਂ 'ਚ ਬੈਠੇ।
ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਇਸ ਬਾਰੇ ਕੀ?
ਇਹ ਜਿਹੜੇ ਪੰਚਾਇਤ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਕਿ ਇਲੀਗਲ ਵੇ ਨਾਲ ਘਰ ਬਣੇ ਸੀਗੇ, ਬਾਅਦ ਚੋਂ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਡਰੱਗਸ 'ਚ ਵੀ ਇਹਨਾਂ ਦੇ ਪਰਚੇ ਹੈਗੇ ਆ। ਟੋਟਲ ਇਹਨਾਂ ਦੇ 20 ਪਰਚੇ ਹੈਗੇ ਆ। ਜਗੀਰ ਕੌਰ ਹੈਗੀ ਹੈ 4 ਪਰਚੇ, ਦਰਸ਼ਨ ਸਿੰਘ, ਬੂਟਾ ਸਿੰਘ, ਗੁਰਪ੍ਰੀਤ ਤੇ ਜਸਵਿੰਦਰ ਕੌਰ। ਸੋ ਇਹਨਾਂ ਨੇ ਜਿਹੜੇ ਨਸ਼ੇ ਦੀ ਤਸਕਰੀ ਨਾਲ ਕਰਕੇ ਇੱਕ ਪ੍ਰਾਪਰਟੀਆਂ ਬਣਾਈਆਂ ਸੀਗੀਆਂ, ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ ਯੁੱਧ ਨਸ਼ੇ ਵਿਰੁੱਧ ਤੇ ਜਿਹੜਾ ਪੀਲਾ ਪੰਜਾ ਚਲਾਇਆ ਜਾਏਗਾ, ਜਿਨ੍ਹਾਂ ਨੇ ਵੀ ਨਸ਼ੇ ਦੇ ਕਰਕੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਤੇ ਉਹਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਤੇ ਮੈਂ ਇਸ ਕਰਕੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਆਪਣੀ ਮਿਹਨਤ ਨਾਲ, ਹੱਕ ਦੇ ਨਾਲ ਇਹ ਚੀਜ਼ਾਂ ਕਰਨ ਤੇ ਕਿਉਂਕਿ ਮਾੜੇ ਕੰਮਾਂ ਦਾ ਨਤੀਜਾ ਮਾੜਾ ਹੀ ਹੁੰਦਾ ਹੈ।
ਅਸਲ ਵਿੱਚ ਲੋਕਾਂ ਵੱਲੋਂ ਵੀ ਬੜਾ ਕਿਹਾ ਜਾ ਰਿਹਾ ਕਿ ਜੀ ਅਸੀਂ ਹੁਣ ਕੰਮ ਨਹੀਂ ਇਹ ਕਰ ਰਹੇ, ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ, ਫਿਰ ਵੀ ਸਾਡੇ ਘਰ ਢਾਹੇ ਜਾ ਰਹੇ ਨੇ।
ਉਹ ਉਹਨਾਂ ਦਾ ਕਹਿਣਾ ਤੇ ਇੱਕ ਇਨਵੈਸਟੀਗੇਸ਼ਨ ਦਾ ਵੱਖਰਾ ਪਾਰਟ ਹੈ। ਉਹ ਉਹਨਾਂ ਦਾ ਕਹਿਣਾ ਹੈਗਾ, ਜੇ ਉਹਨਾਂ ਨੂੰ ਲੱਗਦਾ ਤੇ ਉਹ ਆ ਕੇ ਮੈਨੂੰ ਆਫਿਸ ਆ ਕੇ ਮਿਲ ਸਕਦੇ ਆ। ਸਾਡੀ ਇੰਟੈਲੀਜੈਂਸ ਦੀਆਂ ਇਨਪੁਟਸ ਆਉਂਦੀਆਂ ਤੇ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਹੈਗੀਆਂ, ਉਹ ਵੈਰੀਫਾਈ ਕਰਕੇ ਹੀ ਇਹ ਚੀਜ਼ ਕੀਤੀ ਜਾਂਦੀ ਹੈ। ਕੋਈ ਇਦਾਂ ਦਾ ਬੰਦਾ ਨਹੀਂ ਵੀ ਜਿਹਦੇ ਤੇ ਝੂਠੇ ਪਰਚੇ ਦਿੱਤੇ ਜਾਂਦੇ। ਜੇ 8-8 ਪਰਚੇ ਹੋ ਰਹੇ ਆ, ਕੋਈ ਕਿਸੇ ਦੀ ਪਰਸਨਲ ਦੁਸ਼ਮਣੀ ਨਹੀਂ ਹੁੰਦੀ। ਜੇ 8-8 ਪਰਚੇ, 5-5 ਪਰਚੇ ਆ ਤੇ ਉਹ ਕਿਸੇ ਕਾਰਨ ਕਰਕੇ ਹੀ ਹੁੰਦੇ ਆ। ਲੋਕਲ ਪਿੰਡਾਂ ਵਾਲਿਆਂ ਦੀ ਇਨਪੁਟ ਹੁੰਦੀ ਹੈ, ਕੋਈ ਇੰਟੈਲੀਜੈਂਸ ਦੀ ਇਨਪੁਟ ਹੁੰਦੀ ਹੈ, ਤਾਂ ਹੀ ਇਹਨਾਂ ਤੇ ਕਾਰਵਾਈ ਹੁੰਦੀ ਹੈ।
ਸਰ, ਕੁਝ ਲੋਕਾਂ ਦਾ ਇਹ ਵੀ ਕਹਿਣਾ ਵੀ ਮਤਲਬ ਕਿ ਕਿਸੇ ਐਂ ਲੱਗਦਾ ਵੀ ਕੁਝ ਲੋਕਾਂ ਦੇ ਮਤਲਬ ਚੁਣ ਕੇ ਘਰ ਢਾਹੇ ਜਾ ਰਹੇ ਨੇ, ਵਿੱਚੋਂ ਛੱਡੇ ਜਾ ਰਹੇ ਨੇ।
ਠੀਕ ਹੈ। ਨਹੀਂ, ਇਦਾਂ ਦਾ ਨਹੀਂ ਹੈ। ਜਿਹੜਾ ਲਾਲ ਲਕੀਰ ਦੇ ਅੰਦਰ ਪੰਚਾਇਤੀ ਜਿਹੜਾ ਇਲੀਗਲ ਵੇ ਨਾਲ ਇਲੀਗਲ ਜਗ੍ਹਾ ਤੇ ਪ੍ਰਾਪਰਟੀ ਬਣਾਈ, ਸਰਕਾਰੀ ਪ੍ਰਾਪਰਟੀਆਂ ਤੇ ਜਗ੍ਹਾ ਬਣਾਈ ਹੈ, ਉਸੇ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਜਿਵੇਂ ਮਾਲੇਰਕੋਟਲਾ ਜ਼ਿਲ੍ਹਾ ਪੁਲਿਸ 'ਚ ਹਜੇ ਤੱਕ ਅਸੀਂ 36 ਕਰੋੜ ਦੀ ਪ੍ਰਾਪਰਟੀ ਜਿਹੜੀ ਹੈਗੀ ਆ, ਉਹ ਅਟੈਚ ਵੀ ਕੀਤੀ ਹੋਈ ਹੈ ਵੱਖਰੇ ਵੱਖਰੇ ਥਾਣੇ, ਵੱਖਰੇ ਵੱਖਰੇ ਕੇਸਾਂ ਦੇ ਵਿੱਚ। ਉਹ ਕਾਰਵਾਈ ਵੱਖਰੀ ਚੱਲ ਰਹੀ ਹੈ।
ਸਰ, ਕੀ ਵਾਰਨਿੰਗ ਹੈ ਸਰ ਜਿਹੜੇ ਹੋਰ ਅਜਿਹੇ ਲੋਕ?
ਵਾਰਨਿੰਗ ਇਹ ਤਾਂ ਇਹੀ ਹੈ ਵੀ ਆਪਣਾ ਮਿਹਨਤ ਮਜ਼ਦੂਰੀ ਨਾਲ, ਚੰਗਾ ਮਿਹਨਤ ਨਾਲ ਕੰਮ ਕਰਨ, ਹੋਰ ਕੰਮ ਬੜੇ ਨੇ। ਇਹੋ ਜਿਹੇ ਮਾੜੇ ਕੰਮਾਂ ਦਾ ਮਾੜਾ ਨਤੀਜਾ, ਇਸ ਤੋਂ ਦੂਰ ਰਹਿਣ ਤੇ ਆਪਣੀ ਵਧੀਆ ਮਿਹਨਤ ਨਾਲ, ਹੱਕ ਨਾਲ ਰੋਟੀ ਖਾਣ।
Thank you sir.
sir ਜੀ, ਕਿੰਨੇ ਘਰ?